ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਆਪਾਂ ਜਿਹੜੇ ਵਿਸ਼ੇ ਤੇ ਅੱਜ ਤੁਹਾਡੇ ਨਾਲ ਲਾਈਵ ਹੋਏ ਆ, ਉਸ ਦਾ ਕਾਰਨ ਸਾਥੀਓ ਵੀ ਬੀਜੇਪੀ ਸਰਕਾਰ, ਜਿਹੜੀ ਮੌਜੂਦਾ ਲੋਕ ਸਭਾ ਦੀ ਬੀਜੇਪੀ ਸਰਕਾਰ, ਉਸ ਨੂੰ ਵੋਟ ਕਿਉਂ ਨਹੀਂ ਪਾਉਣੀ। ਸਾਥੀਓ, ਜਦੋਂ 2014 ਵਿੱਚ ਸਾਡੇ ਦੇਸ਼ ਦੇ ਜਿਹੜੇ ਉਸ ਟਾਈਮ ਪ੍ਰਧਾਨ ਮੰਤਰੀ ਦੀ ਚੋਣ ਲੜ ਰਹੇ ਸੀਗੇ ਸ਼੍ਰੀਮਾਨ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਉਸ ਟਾਈਮ ਦੇਸ਼ ਦੀ ਜਨਤਾ ਨਾਲ ਇਹ ਵਾਅਦਾ ਕੀਤਾ ਸੀਗਾ ਬਈ ਮੈਂ ਹਰ ਭਾਰਤੀ ਦੇ ਅਕਾਊਂਟ ਵਿੱਚ ਜਿਹੜੀ ਦੇਸ਼ ਦੀ ਬਲੈਕ ਮਨੀ ਬਾਹਰ ਗਈ ਆ, ਹਰ ਭਾਰਤੀ ਦੇ ਅਕਾਊਂਟ ਵਿੱਚ 15-15 ਲੱਖ ਰੁਪਈਆ ਹਰ ਭਾਰਤੀ ਦੇ ਅਕਾਊਂਟ ਵਿੱਚ ਪਾਊਗਾ। ਸਾਥੀਓ, ਉਸਨੇ ਜਿਹੜਾ ਇਹ ਜੁਮਲਾ ਛੱਡਿਆ ਸੀਗਾ, ਉਸ ਨੂੰ ਅੱਜ ਪੂਰੇ 10 ਸਾਲ ਹੋ ਚੁੱਕੇ ਆ ਔਰ ਇਹਨਾਂ 10 ਸਾਲਾਂ ਵਿੱਚ ਉਸਨੇ ਦੇਸ਼ ਦਾ ਰੱਜ ਕੇ ਘਾਣ ਕੀਤਾ। ਸਾਡੀ ਜਿਹੜੀ ਐਸਸੀ ਕਮਿਊਨਿਟੀ ਔਰ ਜਿੰਨੀ ਮਿਨੋਰਟੀ, ਸਾਡੇ ਸਿੱਖ ਭਾਈਚਾਰੇ ਦੇ ਲੋਕ, ਮੁਸਲਮਾਨ ਭਾਈਚਾਰੇ ਦੇ ਲੋਕ, ਖਾਸ ਕਰਕੇ ਹਿੰਦੂ ਭਾਈਚਾਰੇ ਦੇ ਲੋਕ, ਮੇਰਾ ਉਹਨਾਂ ਨੂੰ ਇੱਕ ਸਵਾਲ ਆ। ਸਵਾਲ ਇਹ ਬਈ ਜਿਹੜੀ ਦੇਸ਼ ਦੀ ਲੜਾਈ ਨੂੰ ਉਹਨਾਂ ਨੇ ਦੋ ਹਿੱਸਿਆਂ ਵਿੱਚ ਵੰਡਿਆ। ਪਹਿਲਾ ਹਿੱਸਾ ਉਹਨਾਂ ਨੇ ਹਿੰਦੂ ਭਾਈਚਾਰੇ ਵਿੱਚ ਖੜ੍ਹਾ ਕੀਤਾ, ਜਿਹਦੇ ਵਿੱਚ ਉਹਨਾਂ ਨੇ ਜਿਹੜਾ ਅਯੋਧਿਆ ਵਿੱਚ ਰਾਮ ਮੰਦਿਰ ਬਣਾਇਆ, ਉਹ ਮੁਸਲਮਾਨਾਂ ਨੂੰ ਟਾਰਗੇਟ ਕਰਕੇ ਇੱਕ ਰਾਮ ਮੰਦਿਰ ਜੀ ਦਾ ਨਿਰਮਾਣ ਕੀਤਾ। ਔਰ ਉਸ ਨਿਰਮਾਣ ਵਿੱਚ ਉਹਨਾਂ ਨੇ 10 ਸਾਲਾਂ ਦਾ ਆਪਣਾ ਰਿਪੋਰਟ ਕਾਰਡ ਸਿਰਫ ਇੱਕ ਮੰਦਿਰ ਦਾ ਜਿਹੜਾ ਉਹਨੂੰ ਪੂਰਾ ਕਰਨ ਦਾ ਟੀਚਾ ਆ, ਉਹ ਦੇ ਰਹੇ ਆ ਵੀ ਅਸੀਂ 10 ਸਾਲਾਂ ਵਿੱਚ ਰਾਮ ਮੰਦਿਰ ਬਣਾ ਦਿੱਤਾ। ਸਾਥੀਓ, ਮੇਰਾ ਜਿੰਨੀ ਸ਼ਡਿਊਲ ਕਾਸਟ ਕਮਿਊਨਿਟੀ ਆ, ਜਿੰਨੀ ਬਹੁਜਨ ਮੂਵਮੈਂਟ ਆ ਔਰ ਜਿੰਨੇ ਸਾਡੇ ਸਿੱਖ ਭਾਈਚਾਰੇ ਦੇ ਲੋਕ ਆ, ਜਿੰਨੇ ਮੁਸਲਮਾਨ ਭਾਈਚਾਰੇ ਦੇ ਲੋਕ ਆ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਆ ਵੀ ਜਿਹੜਾ ਮੰਦਿਰ ਉਹਨਾਂ ਨੇ ਕੰਪਲੀਟ ਕੀਤਾ, ਕੀ ਉਹਦੇ ਨਾਲ ਕਿਸੇ ਆਮ ਵਰਗ ਨੂੰ ਰੁਜ਼ਗਾਰ ਮਿਲਿਆ? ਕੀ ਉਹਦੇ ਨਾਲ ਕਿਸੇ ਦੇ ਘਰ ਦਾ ਚੁੱਲ੍ਹਾ ਜਲਿਆ? ਕੀ ਉਹਦੇ ਨਾਲ ਕਿਸੇ ਨੂੰ ਸਰਕਾਰੀ ਨੌਕਰੀ ਮਿਲੀ? ਔਰ ਬੇਰੁਜ਼ਗਾਰੀ ਜਿਹੜੀ ਇਸ ਟਾਈਮ ਪੂਰੇ ਚਰਮ ਤੇ ਆ, ਪੂਰੇ ਇੰਡੀਆ ਦੇ ਵਿੱਚ ਜੋ ਹਾਲਾਤ ਆ, ਦੇਸ਼ ਦਾ ਗਰੀਬ ਜਿਹੜਾ ਆ ਉਹ ਹੋਰ ਗਰੀਬ ਹੋ ਰਿਹਾ। ਔਰ ਉਸ ਦੀ ਤਾਜ਼ਾ ਉਦਾਹਰਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਇਹ ਗੱਲ ਕਹਿ ਰਹੇ ਆ ਆਪਣੇ ਭਾਸ਼ਣ ਵਿੱਚ ਵੀ ਮੈਂ ਇਸ ਇੰਡੀਆ ਦੇਸ਼ ਵਿੱਚ ਮੈਂ 85 ਕਰੋੜ ਲੋਕਾਂ ਨੂੰ ਰਾਸ਼ਨ ਦੇ ਰਿਹਾ ਆ। 85 ਕਰੋੜ ਲੋਕਾਂ ਨੂੰ ਰਾਸ਼ਨ ਦੇਣ ਦਾ ਮਤਲਬ ਵੀ 85 ਕਰੋੜ ਲੋਕ ਜਿਹੜੇ ਆ ਸਾਡੇ ਇੰਡੀਆ ਦੇ, ਉਹ ਗਰੀਬੀ ਦੀ ਜ਼ੀਰੋ ਰੇਖਾ ਤੋਂ ਥੱਲੇ ਜੀ ਰਹੇ ਨੇ। ਸਾਥੀਓ, ਇਹ ਗੱਲਾਂ ਵਿਚਾਰਾਂ ਕਰਨ ਵਾਲੀਆਂ, ਕੱਲੇ ਕੱਲੇ ਦੀ ਜਿਹੜੀ ਹੱਕਾਂ ਤੇ ਡਾਕਾ ਵੱਜ ਰਿਹਾ। ਡਾਕਿਆਂ ਦੀਆਂ ਮੈਂ ਤੁਹਾਨੂੰ ਉਦਾਹਰਨਾਂ ਦੇ ਸਕਦਾ। ਸਾਡੇ ਜਿਹੜੇ ਸੈਨਿਕ ਵੀਰ ਸੀਗੇ, ਉਹ ਬਹੁਤ ਜ਼ਿਆਦਾ ਆਪਣੀ ਸਖਤ ਮਿਹਨਤ ਕਰਕੇ ਉਹ ਸੈਨਿਕ ਬਣਦੇ ਸੀਗੇ ਔਰ ਉਹਨਾਂ ਨੂੰ ਇਹ ਹੁੰਦਾ ਸੀਗਾ ਵੀ ਸਾਡੇ ਜਿਹੜੀ ਅਸੀਂ ਦੇਸ਼ ਦੀ ਸੇਵਾ ਕਰਾਂਗੇ, ਜੋ ਸਾਨੂੰ ਸਰਕਾਰ ਸੈਲਰੀ ਦੇ ਰੂਪ ਵਿੱਚ ਦੇ ਰਹੀ ਆ, ਉਹਨਾਂ ਨੂੰ ਬਾਅਦ ਚੋਂ ਪੈਨਸ਼ਨ ਮਿਲਦੀ ਸੀਗੀ। ਕੋਈ ਸ਼ਹੀਦ ਹੁੰਦਾ ਸੀਗਾ, ਉਹਨੂੰ ਸ਼ਹੀਦ ਦਾ ਦਰਜਾ ਮਿਲਦਾ ਸੀਗਾ। ਔਰ ਪਤਾ ਨਹੀਂ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੇ ਕਿਹੜੇ ਐਸੇ ਸਲਾਹਕਾਰ ਆ ਜਿਨ੍ਹਾਂ ਨੇ ਅਗਨੀਵੀਰ ਯੋਜਨਾ ਲਿਆ ਕੇ ਜਿੰਨੇ ਵੀ ਸਾਡੇ ਸੈਨਿਕ ਵੀਰਾਂ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ। ਜਦੋਂ ਬੱਚਾ 18 ਸਾਲ ਜਾਂ 19 ਸਾਲ ਦੀ ਉਮਰ ਵਿੱਚ ਨੌਕਰੀ ਕਰੂਗਾ ਔਰ ਉਹ 4 ਸਾਲ ਦੀ ਨੌਕਰੀ ਕਰਕੇ ਜਦੋਂ ਉਹ ਆਪਣੇ ਘਰ ਆਊਗਾ, ਉਹ ਕਿਹੜੇ ਵਪਾਰ ਵਿੱਚ ਪਊਗਾ? ਜਿਹੜਾ ਉਹਦਾ ਗੋਲਡਨ ਪੀਰੀਅਡ ਆ ਜ਼ਿੰਦਗੀ ਦਾ, ਉਹ ਇਹਨਾਂ ਨੇ ਜਿਹੜੀ ਅਗਨੀਵੀਰ ਯੋਜਨਾ ਦੇ ਤਹਿਤ ਉਸ ਨੂੰ ਨੌਜਵਾਨ ਦੇ ਗੋਲਡਨ ਪੀਰੀਅਡ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਸਾਥੀਓ, ਵਿਚਾਰਾਂ ਦੀ ਗੱਲ ਆ। ਔਰ ਸਾਡੇ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਆ, ਜਿਹੜੀ ਉਹਨਾਂ ਦੀ ਪਾਕ ਪਵਿੱਤਰ SGPC ਆ, RSS ਔਰ BJP ਨੇ ਉਹਨਾਂ ਦੇ ਗੁਰਦੁਆਰਿਆਂ ਵਿੱਚ ਜਾ ਕੇ, ਉਹਨਾਂ ਦੇ ਗੁਰਦੁਆਰਿਆਂ ਵਿੱਚ ਜਾ ਕੇ ਇੰਟਰਫੇਅਰ ਕੀਤਾ। ਅਸੀਂ ਧਾਰਮਿਕ ਭਾਵਨਾਵਾਂ ਵਿੱਚ ਸਾਰੇ ਨਾਲ ਜੁੜੇ ਹੋਏ ਆ। ਕੀ ਸਾਥੀਓ, ਸਾਨੂੰ ਇਹ ਗੱਲ ਸ਼ੋਭਾ ਦਿੰਦੀ ਆ? ਸਾਡੇ ਨਾਲ ਖੁਦ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਤੁਗਲਕਾਬਾਦ, ਜਿਹੜੀ ਜ਼ਮੀਨ ਰਵਿਦਾਸ ਮਹਾਰਾਜ ਜੀ ਦੇ, ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਤੇ ਸੀਗੀ, ਉਸ ਦੇ ਉੱਪਰ ਡਾਕਾ ਮਾਰਿਆ। ਡਾਕਾ ਮਾਰ ਕੇ ਉਹਦੇ ਵਿੱਚ ਸਾਡੀ ਜ਼ਮੀਨ ਦਾ ਸਿਰਫ 100ਵਾਂ ਹਿੱਸਾ ਗੁਰੂ ਰਵਿਦਾਸ ਮੰਦਰ ਨੂੰ ਦਿੱਤਾ। ਪੰਜਾਬੀਓ ਔਰ ਇੰਡੀਆ ਦੇ ਲੋਕ ਇਹ ਸਮਝ ਚੁੱਕੇ ਆ ਵੀ ਇਹ ਕੱਲੀ ਕੱਲੀ ਕਮਿਊਨਿਟੀ ਨੂੰ BJP ਸਰਕਾਰ ਟਾਰਗੇਟ ਕਰ ਰਹੀ ਆ। ਆਓ ਸਾਥੀਓ, ਹੁਣ ਮੌਕਾ ਆ, ਇਸ ਮੌਕੇ ਨੂੰ ਆਪਾਂ ਸਾਰਿਆਂ ਨੇ ਰਲ ਕੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਬਹੁਜਨ ਮੂਵਮੈਂਟ ਵਿੱਚ ਜਿਹੜੀ ਸਾਂਝੀਵਾਲਤਾ ਦਾ ਸੰਦੇਸ਼ ਦਿੰਦੀ ਆ, ਜਿਹੜੀ ਆਪਣੀ ਬਹੁਜਨ ਸਮਾਜ ਪਾਰਟੀ ਇੱਕ ਇੱਦਾਂ ਦੀ ਪਾਰਟੀ ਆ ਜਿਹੜੀ ਆਪਣਾ ਚੋਣ ਮੈਨੀਫੈਸਟੋ, ਸਾਹਿਬ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ ਵੀ ਮੇਰਾ ਚੋਣ ਮੈਨੀਫੈਸਟੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਵਿੱਚ ਸਾਡੇ ਜਿਹੜੇ ਪੰਜਾਬ ਦੇ ਔਰ ਇੰਡੀਆ ਦੇ ਲੋਕ ਆ, ਬਹੁਜਨ ਮੂਵਮੈਂਟ ਵਿੱਚ ਇਲੈਕਸ਼ਨ ਲੜ ਰਹੇ ਆ। BJP ਸਰਕਾਰ ਨੂੰ ਇਹ ਦੱਸਣ ਦਾ ਮੌਕਾ ਆ ਵੀ ਜਿਹੜੀਆਂ ਤੁਹਾਡੀਆਂ ਨੀਤੀਆਂ ਆ, ਇਹ ਲੋਕ ਮਾਰੂ ਨੀਤੀਆਂ, ਇਹਨਾਂ ਲੋਕ ਮਾਰੂ ਨੀਤੀਆਂ ਤੋਂ ਹੁਣ ਸਬਕ ਲੈ ਕੇ ਆਪਾਂ ਬਹੁਜਨ ਸਮਾਜ ਪਾਰਟੀ ਦੇ ਹੱਥ ਮਜ਼ਬੂਤ ਕਰੀਏ, ਤਾਂ ਜੋ ਜਿੱਥੇ ਵੀ ਪੰਜਾਬ ਵਿੱਚ ਔਰ ਪੂਰੇ ਇੰਡੀਆ ਵਿੱਚ ਜਿੱਥੇ ਵੀ ਇਲੈਕਸ਼ਨ ਬਹੁਜਨ ਸਮਾਜ ਪਾਰਟੀ ਦੇ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਹੱਥ ਮਜ਼ਬੂਤ ਕਰੀਏ। ਇੱਕੋ ਇੱਕ ਐਸੀ ਪਾਰਟੀ ਆ ਪੂਰੇ ਇੰਡੀਆ ਵਿੱਚ ਜਿਹਦੇ ਤਾਜ਼ਾ ਸਰਵੇ ਵਿੱਚ ਆਇਆ ਵੀ ਕਦੇ ਕਿਸੇ ਧਨਾਢ ਸੇਠ ਕੋਲੋਂ ਬਹੁਜਨ ਸਮਾਜ ਪਾਰਟੀ ਨੇ ਚੰਦਾ ਨਹੀਂ ਲਿਆ। ਸਾਰੀਆਂ ਪਾਰਟੀਆਂ ਦਾ ਨਾਮ ਆਇਆ, ਉਹਦੇ ਵਿੱਚ ਇੱਕੋ ਇੱਕ ਐਸੀ ਬੇਦਾਗ ਪਾਰਟੀ ਬਹੁਜਨ ਸਮਾਜ ਪਾਰਟੀ ਜਿਹਨੇ ਕਿਸੇ ਧਨਾਢ ਕੋਲੋਂ ਪੈਸਾ ਨਹੀਂ ਲਿਆ। ਔਰ ਜਿਹੜੇ ਅਸੀਂ ਜਿਹੜੇ ਵਰਕਰ ਆ, ਜੋ ਵੀ ਤਿਲ ਫੁੱਲ ਗੁਰੂਆਂ ਦੇ ਦੱਸੇ ਅਨੁਸਾਰ ਜੋ ਦਸਵੰਧ ਕੱਢ ਕੇ ਪਾਰਟੀ ਦਾ ਕੰਮ ਕਰਦੇ ਆ। ਸਾਥੀਓ, ਸਾਡੀ ਸਾਰੇ ਵਰਗ ਨੂੰ ਇਹ ਹੱਥ ਜੋੜ ਕੇ ਅਪੀਲ ਆ ਬਈ ਹੁਣ ਮੌਕਾ ਆ, ਕੱਲ੍ਹ ਦੀ ਦਿਹਾੜੀ ਰਹਿ ਗਈ ਆ। ਜੇ ਤੁਸੀਂ ਸਾਡੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਸਾਡੀ ਇਹ ਬੇਨਤੀ ਨੂੰ ਕਬੂਲ ਕਰਿਓ। 1 ਤਰੀਕ, 1 ਜੂਨ ਨੂੰ ਸਾਰੇ ਜਣੇ ਆਓ ਰਲ ਕੇ ਹੰਭਲਾ ਮਾਰੀਏ। ਬਹੁਜਨ ਸਮਾਜ ਪਾਰਟੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ, ਕਾਂਸ਼ੀ ਰਾਮ, ਭੈਣ ਕੁਮਾਰੀ ਮਾਇਆਵਤੀ ਜੀ ਦੇ ਜਿਹੜੇ ਸਾਡੇ ਰਹਿਬਰਾਂ ਦੇ ਸੁਪਨੇ ਨੇ, ਆਪਾਂ ਉਹਨਾਂ ਨੂੰ ਰਲ ਕੇ ਪੂਰਾ ਕਰੀਏ। ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਹੱਥ ਜਿਹੜੇ ਆਪਾਂ ਮਜ਼ਬੂਤ ਕਰਕੇ ਸਾਡੇ ਜਿੰਨੇ ਵੀ ਲੋਕ ਸਭਾ ਦੇ ਇਲੈਕਸ਼ਨ ਲੜ ਰਹੇ ਨੇ, ਉਹਨਾਂ ਦੇ ਹੱਥ ਮਜ਼ਬੂਤ ਕਰਕੇ ਆਪਾਂ ਦਿੱਲੀ ਵਿੱਚ ਭੇਜੀਏ। ਇਹਨਾਂ ਸ਼ਬਦਾਂ ਨਾਲ ਸਾਥੀਓ, ਜੇ ਕਿਸੇ ਬਾਰੇ ਕੋਈ ਗਲਤ ਬੋਲਿਆ ਗਿਆ, ਉਹਦੇ ਲਈ ਅਸੀਂ ਮਾਫੀ ਵੀ ਹੱਕਦਾਰ ਆ। ਸਾਥੀਓ, ਜਿਹੜੇ ਜਜ਼ਬਾਤ ਆ, ਇਹ ਤੁਹਾਡੇ ਨਾਲ ਸਾਂਝੇ ਕਰਨੇ ਜ਼ਰੂਰੀ ਆ। ਅੱਜ ਕੱਲ੍ਹ ਸਾਥੀਓ, ਸੋਸ਼ਲ ਮੀਡੀਆ ਦਾ ਜ਼ਮਾਨਾ ਆ। ਜਿੰਨਾ ਅਸੀਂ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਆ, ਉਹਨੂੰ ਨਾਲ ਨਾਲ ਅਸੀਂ ਸੋਸ਼ਲ ਮੀਡੀਆ ਤੇ ਆਪਣਾ ਸਾਂਝਾ ਕਰ ਰਹੇ ਆ। ਸਾਥੀਓ, ਜਿੰਨੇ ਵੀ ਸਾਡੇ ਭਾਈਚਾਰਕ ਸਾਂਝ ਦੇ ਲੋਕ ਆ, ਜਿੰਨੇ ਵੀ ਦੋਸਤ, ਮਿੱਤਰ, ਰਿਸ਼ਤੇਦਾਰ, ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਆ, ਜਿੱਥੇ ਵੀ ਤੁਸੀਂ ਬੈਠੇ ਆ, ਜਿੱਥੇ ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਆ, ਬਹੁਜਨ ਸਮਾਜ ਪਾਰਟੀ ਨੂੰ ਆਪਾਂ ਤਕੜਾ ਕਰੀਏ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਨਮੋ ਬੁੱਧਾਏ।